ਫਗਵਾੜਾ ਵਿਖੇ ਸ਼ੂਗਰ ਮਿੱਲ ਪੁੱਲ ਤੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਸੰਘਣੀ ਧੁੰਦ ਦੇ ਚੱਲਦਿਆਂ ਇੱਕ ਕਾਰ ਨੂੰ ਬਚਾਉਂਦੇ ਸਮੇਂ ਸਰਫ਼ ਨਾਲ ਭਰਿਆ ਟਰੱਕ ਰੋਡ ਤੇ ਹੀ ਪਲਟ ਗਿਆ। ਇਸ ਹਾਦਸੇ ਵਿੱਚ ਜਿੱਥੇ ਟਰੱਕ ਚਾਲਕ ਦਾ ਬਾਲ-ਬਾਲ ਬਚਾਅ ਹੋ ਗਿਆ, ਉੱਥੇ ਹੀ ਉਸ ਦਾ ਕਹਿਣਾ ਹੈ ਕਿ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਜਲੰਧਰ ਤੋਂ ਸਰਫ਼ ਨਾਲ ਭਰਿਆ ਟਰੱਕ ਲੈ ਕੇ ਬਰਨਾਲਾ ਜਾ ਰਿਹਾ ਸੀ, ਤਾਂ ਫਗਵਾੜਾ ਸ਼ੂਗਰ ਮਿੱਲ ਤੇ ਇੱਕ ਕਾਰ ਨੂੰ ਬਚਾਉਂਦੇ ਸਮੇਂ ਉਸ ਦਾ ਟਰੱਕ ਸੰਘਣੀ ਧੁੰਦ ਕਾਰਨ ਬੇਕਾਬੂ ਹੋ ਕੇ ਪਲਟ ਗਿਆ, ਜਿਸ ਨਾਲ ਟਰੱਕ ਬੁਰੀ ਤਰ੍ਹਾਂ ਨਾਲ ਨੁਕਸਾਨਿਆ ਗਿਆ। ਟਰੱਕ ਦੇ ਮਾਲਿਕ ਦਾ ਕਹਿਣਾ ਹੈ ਕਿ ਇਸ ਹਾਦਸੇ ਵਿੱਚ ਟਰੱਕ ਚਾਲਕ ਦਾ ਸੱਟ ਚੋਟ ਤੋਂ ਬਚਾਅ ਹੋ ਗਿਆ, ਜਦਕਿ ਟਰੱਕ ਕਾਫੀ ਨੁਕਸਾਨਿਆ ਗਿਆ। ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸਥਾਨਕ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਅਤੇ ਕ੍ਰੇਨ ਦੀ ਮਦਦ ਨਾਲ ਟਰੱਕ ਨੂੰ ਸਿੱਧਾ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ।
ਉਹ ਕਿੱਥੇ ਆ ਰਹੇ ਗੁਰਪ੍ਰੀਤ ਜੀ?
ਮੈਂ ਸਰ ਆਪਣਾ ਪਠਾਨਕੋਟ ਬਾਈਪਾਸ ਲਾਗੇ ਆਪਣੀ ਹੱਬ ਵਾ ਪੀ ਐਨ ਜੀ ਦੀ।
ਹਾਂਜੀ।
ਸਰ ਉੱਥੋਂ ਗੱਡੀ ਲੋਡ ਕੀਤੀ ਆ, ਜਾਣਾ ਸੀ ਬਰਨਾਲੇ ਸੰਗਰੂਰ।
ਹਾਂਜੀ।
ਤੇ ਸਰ ਧੁੰਦ ਦੇ ਕਾਰਨ ਤੇ ਇੱਕ ਕਾਰ ਵਾਲਾ ਓਵਰਟੇਕ ਕਰਾਂ ਦੇ, ਕਾਰ ਵਾਲੇ ਨੂੰ ਬਚਾਉਂਦਾ ਬਚਾਉਂਦਾ ਸਰ ਗੱਡੀ ਪਲਟ ਗਈ, ਦੇਖਿਆ ਕੁਛ ਨਹੀਂ।
ਤੇ ਸਵਾਰੀਆਂ ਠੀਕ ਆ ਉਹਦੇ?
ਹਾਂਜੀ ਸਰ।
ਸਵਾਰੀਆਂ ਠੀਕ ਆ? ਸਵਾ ਨਹੀਂ, ਗੱਡੀ ਵਾਲੇ ਸਵਾਰੀਆਂ ਠੀਕ ਆ ਗੱਡੀਆਂ ਦੀਆਂ ਜਿਹੜੇ ਗੱਡੀ ਵਗੈਰਾ?
ਸਵਾਰੀ ਨੂੰ ਸਰ ਮੈਂ ਇਕੱਲਾ ਹੀ ਚਲਾਉਣ ਦਿਆ ਸੀ ਗੱਡੀ। ਗੱਡੀ ਤੇ ਸਰ ਖਰਾ ਟੁੱਟ ਗਈ ਸਾਰੀ, ਡੈਮੇਜ ਹੋ ਗਈ, ਟੋਟਲ ਲਾਸ ਹੋ ਗਈ ਗੱਡੀ।
ਹਾਂਜੀ।
ਤੇ ਬਾਕੀ ਜਿਹੜਾ ਮਾਲ ਸੀ, ਮਾਲ ਤੇ ਸੇਫ ਹੀ ਆ ਵਿੱਚ, ਹਨਾ।
ਤੇ ਕਿੱਥੋਂ ਕਿੱਥੇ ਜਾ ਰਹੇ ਸੀ? ਮਾਲ ਕਾਹਦਾ ਸੀਗਾ ਵਿੱਚ?
ਸਰ ਸਰਫ ਸੀ, ਸਰਫ ਪੀ ਐਨ ਜੀ ਦਾ ਟਾਈਡ ਏਰੀਅਲ। ਤੇ ਮੈਂ ਜਾਣਾ ਸੀ ਸੰਗਰੂਰ ਬਰਨਾਲਾ।
ਕਿੱਥੋਂ ਮਾਲ ਕੀਤਾ ਸੀ ਲੋਡ?
ਸਰ ਇੱਥੋਂ ਜਲੰ ਜਲੰਧਰ ਹੱਬ ਆਪਣੀ, ਉੱਥੋਂ ਹੀ ਕੀਤਾ ਸੀ ਲੋਡ ਸਰ।
ਤੇ ਕਿੰਨੇ ਕੁ ਵਜੇ ਹੋਇਆ ਇਹ?
ਸਰ ਇਹ ਤਕਰੀਬਨ ਸੱਤ ਕੁ ਵਜੇ ਦੀ ਗੱਲ ਆ।
ਜੀ ਆਪਣਾ?
ਜਸਵੰਤ ਸਿੰਘ ਹੈ ਜੀ ਮੇਰਾ ਨਾਮ ਜੀ।
ਹਾਂਜੀ।
ਜਸਵੰਤ ਸਿੰਘ ਹੈ ਜੀ।
ਤੇ ਆਹ ਇੱਕ ਐਕਸੀਡੈਂਟ ਦੀ ਜਾਣਕਾਰੀ ਦਈਓ ਸਰ।
ਸਰ ਇਹ ਲ- ਜਲੰਧਰ ਤੋਂ ਰੋਕ ਭਰ ਕੇ ਆ ਰਿਹਾ ਸੀ ਜੀ, ਸਾਡਾ ਸਰਫ ਦਾ ਕੰਮ ਆ, ਤੇ ਇਹ ਧੁੰਦ ਦੀ ਵਜ੍ਹਾ ਕਰਕੇ ਕਾਰ ਨੂੰ ਬਚਾਉਂਦਾ ਬਚਾਉਂਦਾ ਬੰਦਾ ਪਲਟ ਗਈ ਜੀ ਗੱਡੀ।
ਤੇ ਟਰੱਕ ਆਪ- ਟਰੱਕ ਆਪਣਾ ਵਾ ਜੀ?
ਹਾਂਜੀ, ਟਰੱਕ ਮੇਰਾ ਜੀ।
ਤੇ ਕਿੱਥੋਂ ਕਿੱਥੇ ਜਾ ਰਿਹਾ ਸੀਗਾ ਜੀ ਇਹ?
ਇਹ ਜਲੰਧਰੋਂ ਜਾਣਾ ਸੀ ਸੰਗਰੂਰ ਜੀ ਇਹਨੇ।
ਹਾਂਜੀ।
ਸੰਗਰੂਰ ਜਾਣਾ ਸੀ, ਸੰਗਰੂਰ।
ਮਾਲ ਦਾ ਸੀਗਾ ਭਰਿਆ ਜੀ?
ਹਾਂ, ਮਾਲ ਸੀ ਜੀ।
ਵਿੱਚ ਕੀ ਸੀਗਾ ਜੀ ਇਹਦੇ?
ਇਹ 'ਚ ਸਰਫ ਵਗੈਰਾ ਹੁੰਦਾ ਜੀ ਸਾਡੇ ਕੋਲ।
ਸਰਫ ਸਰਫ ਦਾ ਸੀਗਾ ਭਰ ਕੇ ਬਰਨਾਲੇ ਜਾਣਾ ਸੀਗਾ ਜੀ?
ਹਾਂਜੀ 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 ਹਾਂਜੀ।
ਇਹਨੇ ਬਰਨਾਲੇ ਜਾਣਾ ਸੀ?
ਹਾਂਜੀ ਹਾਂਜੀ ਬਰਨਾਲੇ ਜੀ।
ਤੇ ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਤੇ ਸਵਾਰੀਆਂ ਠੀਕ ਆ ਜੀ ਆਪਣੇ?
ਹਾਂਜੀ ਹਾਂਜੀ, ਬੜੇ ਬੰਦਾ ਠੀਕ ਹੈ, ਡਰਾਈਵਰ ਠੀਕ ਹੈ ਜੀ ਮੇਰਾ।
ਮੇਰਾ ਸੁਖਦੀਪ ਸਿੰਘ ਜੀ।
ਹਾਂਜੀ, ਕੀ ਇਹ ਮਾਮਲਾ ਕੀ ਹੈ ਕਿ ਜਿਹੜਾ ਆਹ ਜਿਹੜਾ ਐਕਸੀਡੈਂਟ?
ਮਾਮਲਾ ਜੀ ਇਹ ਕੋਈ ਟਾਈਮ ਤੜਕੇ ਦਾ ਹੀ ਸੀਗਾ ਤੇ ਬੜੇ ਜ਼ੋਰ ਨਾਲ ਆਵਾਜ਼ ਆਈ ਆ। ਮੈਂ ਘਰ ਪਹੁੰਚਿਆ ਹੀ ਸੀਗਾ, ਲੇਟ ਸੀਗਾ, ਪਹਿਲਾਂ ਅਸੀਂ ਕੰਮ ਕਰਕੇ ਆਏ ਸੀ ਕਿਤੇ, ਤੇ ਅਸੀਂ ਉਸ ਟਾਈਮ ਤਾਂ ਆਏ ਨਹੀਂ, ਫਿਰ ਥੋੜ੍ਹੀ ਦੇਰ ਬਾਅਦ ਪੁਲਿਸ ਵਾਲਿਆਂ ਦਾ ਫੋਨ ਆਇਆ ਵੀ ਇੱਥੇ ਟਰੱਕ ਪਲਟਿਆ।
ਹਾਂਜੀ।
ਤੇ ਇੱਥੇ ਆ ਕੇ ਦੇਖਿਆ ਤਾਂ ਬਈ ਜ਼ਿਆਦਾ ਗੰਭੀਰ ਜਿਹਾ ਮਸਲਾ ਹੋਇਆ, ਡਰਾਈਵਰ ਦੇ ਬਚਤ ਰਹੀ ਆ ਸੱਟ ਚੋਟ ਤੋਂ, ਤੇ ਦੋ ਕਰੇਨਾਂ ਦੇ ਨਾਲ ਇਹਨੂੰ ਸਿੱਧਾ ਕਰ ਰਹੇ ਆ ਹੁਣ।
ਤੇ ਸਵਾਰੀ ਕਿੱਦਾਂ?
ਠੀਕ ਹੈ ਜੀ, ਸਵਾਰੀ ਸਵੂਰੀ ਬਾਕੀ ਠੀਕ ਆ, ਕਰੇਨਾਂ ਆਈਆਂ ਨੇ।
ਤੇ ਹੋਇਆ ਹੋਇਆ ਹਾਦਸੇ ਦਾ ਕਾਰਨ ਕਿੱਦਾਂ ਪਤਾ ਲੱਗਾ?
ਹਾਦਸੇ ਦਾ ਕਾਰਨ ਨਹੀਂ ਹਜੇ ਕੁਝ ਵੀ ਪਤਾ ਲੱਗਾ, ਧੁੰਦ ਬਹੁਤ ਸੀਗੀ।
ਹਾਂ, ਤੇ ਕਿਸੇ ਚੀਜ਼ ਨੂੰ ਬਚਾਉਂਦੇ ਬਚਾਉਂਦੇ ਹੋਇਆ ਹਾਦਸਾ?
ਨਹੀਂ, ਇਹਦੇ ਬਾਰੇ ਕੁਝ ਨਹੀਂ ਹਜੇ ਦੱਸਿਆ, ਗੱਲ ਨਹੀਂ ਹੋਈ ਕੋਈ ਉੱਥੇ। ਧੁੰਦ ਬਹੁਤ ਜ਼ਿਆਦਾ ਸੀਗੀ, ਧੁੰਦ ਦਾ ਕਾਰਨ ਹੀ ਹੋ ਸਕਦਾ ਵੀ ਇੱਧਰੋਂ ਕਿਸੇ ਗੱਡੀ ਦੇ ਸਾਈਡ ਦਵਾਤੀ ਹੋਵੇ। ਡਰਾਈਵਰ ਠੀਕ ਹੈ, ਸੱਟ ਚੋਟ ਨਹੀਂ ਲੱਗੀ, ਗੱਡੀ ਵਾਲੇ ਆ ਗਏ ਆ ਬੰਦੇ, ਬਾਕੀ ਠੀਕ।